ਹੈਲੋ एवਰੀਵਨ, ਕੀ ਹਾਲ ਚਾਲ ਨੇ ਤੁਹਾਡੇ ਸਭ ਦੇ? I hope ਸਭ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਆਪਣਾ ਚੈਨਲ Punjabi khana ਦੇ ਵਿੱਚ, ਤੇ ਮੈਂ ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਿਪੀ ਲੈ ਕੇ ਆਈ ਹਾਂ, ਜੋ ਖਾਣੇ ਦੇ ਵਿੱਚ ਟੇਸਟੀ ਹੈ ਹੀ ਹੈ ਔਰ ਦੇਖਣ ਦੇ ਵਿੱਚ ਵੀ ਬਹੁਤ ਸੋਹਣੀ ਲੱਗਦੀ ਹੈ, ਖਾਣ ਦੇ ਵਿੱਚ ਵੀ ਬਹੁਤ ਅੱਛੀ ਹੈ ਔਰ ਬਣਾਉਣ ਦੇ ਵਿੱਚ ਵੀ ਬਹੁਤ ਈਜ਼ੀ ਹੈ। ਕੋਈ ਜ਼ਿਆਦਾ ਤਾਮਝਾਮ ਕਰਨ ਦੀ ਜ਼ਰੂਰਤ ਨਹੀਂ ਹੈ। ਤੇ ਚਲੋ ਇਹਨੂੰ ਅਸੀਂ ਬਣਾਉਣਾ ਕਰਦੇ ਹਾਂ ਸ਼ੁਰੂ। ਤੇ ਇਹਨੂੰ ਬਣਾਉਣ ਦੇ ਲਈ ਇੱਥੇ ਮੈਂ ਲਏ ਸੀਗੇ ਉਬਲੇ ਹੋਏ ਆਲੂ, ਤੇ ਇਹਨਾਂ ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਕਰ ਲਿਆ ਸੀ ਮੈਸ਼। ਆਲੂ ਮੈਸ਼ ਕਰਨ ਤੋਂ ਬਾਅਦ ਮੈਂ ਇਹਦੇ ਵਿੱਚ ਪਾ ਦੇਵਾਂਗੀ ਥੋੜ੍ਹਾ ਜਿਹਾ ਪਨੀਰ। ਪਨੀਰ ਪਾਉਣ ਤੋਂ ਬਾਅਦ ਇਹਦੇ ਵਿੱਚ ਮੈਂ ਪਾਵਾਂਗੀ ਕੱਟੇ ਹੋਏ ਪਿਆਜ਼। ਕੱਟੇ ਹੋਏ ਪਿਆਜ਼ ਪਾਉਣ ਤੋਂ ਬਾਅਦ ਇਹਦੇ ਵਿੱਚ ਮੈਂ ਪਾਵਾਂਗੀ ਕੁਝ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਤੇ ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੀ ਮੈਂ ਨਮਕ, ਥੋੜ੍ਹਾ ਜਿਹਾ ਗਰਮ ਮਸਾਲਾ, ਚਾਟ ਮਸਾਲਾ, ਕਾਲੀ ਮਿਰਚ ਔਰ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਦੇਗੀ ਮਿਰਚ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਅਸੀਂ ਆਲੂਆਂ ਨੂੰ ਮਿਕਸ ਕਰ ਲਵਾਂਗੇ। ਤੇ ਜੀ ਇਸ ਡਿਸ਼ ਦਾ ਨਾਮ ਹੈਗਾ ਆ ਬਰਡ ਨੈਸਟ। ਤੇ ਬਰਡ ਨੈਸਟ ਬਣਾਉਣ ਦੇ ਲਈ ਇਹਨਾਂ ਸਾਰੇ ਆਲੂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਇੱਕ ਨੈਸਟ ਦੀ ਸ਼ੇਪ ਦੇ ਦਾਂਗੇ। ਇਸ ਤਰੀਕੇ ਨਾਲ ਅਸੀਂ ਇਹਨਾਂ ਨੂੰ ਸ਼ੇਪ ਦੇ ਦੇਵਾਂਗੇ। ਤੇ ਇਸ ਤਰੀਕੇ ਨਾਲ ਮੈਂ ਸਾਰੇ ਮਤਲਬ ਨੈਸਟ ਜੋ ਸੀਗੇ ਉਹ ਤਿਆਰ ਕਰਕੇ ਰੱਖ ਲਏ ਸੀਗੇ। ਦੂਸਰੀ ਤਰਫ ਮੈਂ ਬਾਉਲ ਦੇ ਵਿੱਚ ਪਾਇਆ ਜੀ ਇੱਕ ਚਮਚ ਮੈਦਾ ਤੇ ਨਾਲ ਹੀ ਪਾਇਆ ਇੱਕ ਚਮਚ ਕੋਰਨਫਲੋਰ, ਤੇ ਇਹਦੇ ਵਿੱਚ ਪਾਣੀ ਪਾ ਦੇਵਾਂਗੇ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਅਸੀਂ ਕਰ ਲਾਂਗੇ ਮਿਕਸ, ਤੇ ਇਹਦਾ ਇੱਕ ਸੋਹਣਾ ਜਿਹਾ ਬੈਟਰ ਤਿਆਰ ਕਰ ਲਵਾਂਗੇ। ਜੀ ਇੱਥੇ ਲਈ ਹੈ ਮੈਂ ਬਰਮਸਿੱਲੀ, ਤੇ ਨੈਸਟ ਸਾਨੂੰ ਮਤਲਬ ਕ੍ਰਿਸਪੀ ਕਰਨ ਦੇ ਲਈ ਇਸ ਬਰਮਸਿੱਲੀ ਦਾ ਇਸਤੇਮਾਲ ਕਰਨਾ ਪਏਗਾ। ਤੇ ਬਸ ਜੀ ਸਾਰੇ ਨੈਸਟ ਨੂੰ ਮੈਂ ਇਸ ਬੈਟਰ ਦੇ ਵਿੱਚ ਪਾ ਦੇਵਾਂਗੀ, ਤੇ ਉਸ ਤੋਂ ਬਾਅਦ ਮੈਂ ਜਿਹੜੀ ਬਰਮਸਿੱਲੀ ਸੀ ਚੰਗੀ ਤਰ੍ਹਾਂ ਇਹਦੇ ਉੱਪਰ ਕੋਟ ਕਰ ਲਵਾਂਗੀ। ਤੁਸੀਂ ਇਹਨੂੰ ਥੋੜ੍ਹਾ ਉਲਟਾ ਰੱਖ ਕੇ ਚੰਗੀ ਤਰ੍ਹਾਂ ਬਰਮਸਿੱਲੀ ਨੂੰ ਇਹਦੇ ਉੱਤੇ ਕੋਟ ਕਰ ਸਕਦੇ ਹੋ। ਤੇ ਨਾਲ ਇਹ ਸਾਰੀਆਂ ਬਰਮਸਿੱਲੀਆਂ ਮੈਂ ਕਰ ਲਈਆਂ ਸੀ ਤਿਆਰ। ਤੇ ਦੂਸਰੀ ਤਰਫ ਸਾਡਾ ਤੇਲ ਵੀ ਹੋ ਚੁੱਕਿਆ ਸੀ ਗਰਮ, ਤੇ ਇਹਨਾਂ ਸਾਰੀ ਬਰਮ ਸਾਰੇ ਨੈਸਟ ਨੂੰ ਮੈਂ ਇਹਦੇ ਵਿੱਚ ਪਾ ਦੇਵਾਂਗੀ ਤੇ ਇਹਨਾਂ ਨੂੰ ਮੈਂ ਫਰਾਈ ਕਰ ਲਵਾਂਗੀ। ਫਿਰ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਪਲਟ ਸਕਦੇ ਹੋ। ਇੱਕ ਸਾਈਡ ਤੋਂ ਪੱਕਣ ਤੋਂ ਬਾਅਦ ਅਸੀਂ ਇਹਨਾਂ ਨੂੰ ਦੂਸਰੀ ਸਾਈਡ ਤੋਂ ਪਕਾਵਾਂਗੇ। ਦੇਖੋ, ਬੜੇ ਈਜ਼ੀ ਤਰੀਕੇ ਨਾਲ ਇਹ ਪਲ ਪਲਟੀ ਜਾ ਰਹੀ ਹੈ। ਤੇ ਇਸ ਡਿਸ਼ ਨੂੰ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ, ਇਹ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਹੈ। ਤੇ ਇਹਨਾਂ ਨੂੰ ਮੈਂ ਸਾਈਡ 'ਤੇ ਰੱਖ ਦੇਵਾਂਗੀ, ਜੋ ਕਿ ਇਹਨਾਂ ਦੇ ਵਿੱਚ ਤੇਲ ਹੈ ਐਕਸਟਰਾ ਉਹ ਨਿਕਲ ਜਾਏ। ਤੇ ਹੁਣ ਐਗ ਬਣਾਉਣ ਦੇ ਲਈ ਇੱਥੇ ਮੈਂ ਲਿਆ ਥੋੜ੍ਹਾ ਜਿਹਾ ਪਨੀਰ, ਤੇ ਨਾਲ ਇਹਦੇ ਵਿੱਚ ਪਾਇਆ ਹੈ ਗਰਮ ਮਸਾਲਾ, ਥੋੜ੍ਹਾ ਜਿਹਾ ਨਮਕ, ਤੇ ਇਹਨਾਂ ਨੂੰ ਵੀ ਮੈਂ ਐਗ ਦੀ ਸ਼ੇਪ ਦੇ ਕੇ ਥੋੜ੍ਹਾ ਜਿਹਾ ਫਰਾਈ ਕਰ ਲਵਾਂਗੀ। ਤੇ ਇਹ ਸਾਰੇ ਬਾਉਲ ਤਿਆਰ ਹੋ ਗਏ ਸੀਗੇ ਐਗ ਦੀ ਸ਼ੇਪ ਵਾਲੇ ਦੇ। ਇਹਨਾਂ ਨੂੰ ਵੀ ਮੈਂ ਉਸ ਬੈਟਰ ਦੇ ਵਿੱਚ ਹਲਕਾ ਜਿਹਾ ਡਿਪ ਕਰਨ ਤੋਂ ਬਾਅਦ ਫਰਾਈ ਕਰ ਲਿਆ ਸੀ। ਫਰਾਈ ਕਰਨ ਤੋਂ ਬਾਅਦ ਇਹਨਾਂ ਨੂੰ ਮੈਂ ਬਾਹਰ ਕੱਢ ਲਿਆ ਸੀ। ਤੇ ਬਸ ਜੀ ਸਾਡੇ ਜਿਹੜੇ ਨੈਸਟ ਸੀਗੇ ਉਹ ਵੀ ਤਿਆਰ ਹੋ ਚੁੱਕੇ ਨੇ, ਜਿਹੜੇ ਐਗ ਸੀਗੇ ਉਹ ਵੀ ਤਿਆਰ ਹੋ ਚੁੱਕੇ ਨੇ। ਤੇ ਹੁਣ ਇਹਦੇ ਵਿੱਚ ਮੈਂ ਪਾਵਾਂਗੀ ਚਟਨੀ, ਥੋੜ੍ਹੀ ਜਿਹੀ ਸੌਸ। ਅਗਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਗ੍ਰੀਨ ਸੌਸ ਵੀ ਪਾ ਸਕਦੇ ਹੋ, ਪੁਦੀਨਾ ਵੀ ਪਾ ਸਕਦੇ ਹੋ। ਤੇ ਥੋੜ੍ਹੇ ਨੈਸਟ ਮੈਂ ਫਰਾਈ ਸੋਰੀ ਥੋੜ੍ਹੇ ਐਗ ਮੈਂ ਫਰਾਈ ਕੀਤੇ ਸੀਗੇ ਔਰ ਥੋੜ੍ਹੇ ਮੈਂ ਇੱਦਾਂ ਹੀ ਰੱਖ ਲਏ ਸੀਗੇ। ਤੁਸੀਂ ਦੇਖ ਰਹੇ ਹੋ ਕਿੰਨੀ ਵਧੀਆ ਡਿਸ਼ ਬਣੀ ਹੈ ਨਾ, ਇਹ ਬਹੁਤ ਹੀ ਵਧੀਆ ਡਿਸ਼ ਬਣੀ ਸੀਗੀ। ਮੇਰੇ ਕਹਿਣੇ 'ਤੇ ਇੱਕ ਵਾਰ ਤੁਸੀਂ ਵੀ ਜ਼ਰੂਰ ਇਸ ਡਿਸ਼ ਨੂੰ ਤਿਆ ਟਰਾਈ ਕਰਿਓ ਔਰ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿਵੇਂ ਦੀ ਬਣੀ ਸੀ। ਅਗਰ ਮੇਰਾ ਵੀਡੀਓ ਅੱਛਾ ਲੱਗੇ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਔਰ ਬੈਲ ਦਾ ਬਟਨ ਜ਼ਰੂਰ ਦਬਾਇਓ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।